ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ, ਜਿੰਨੇ ਕਿ ਮੇਰੇ ਬਲਾਕ ਦੇ ਵਿੱਚੋਂ ਜਿੰਨੇ ਪਿੰਡ ਵੀ ਆਏ ਹੋ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਅੱਜ ਜਿਹੜਾ ਤੁਸੀਂ ਮਨ ਖੁਸ਼ ਕਰਿਆ, ਇਸੇ ਤਰ੍ਹਾਂ ਆਪਾਂ ਦਿਮਾਗ ਦੇ ਨਾਲ ਚੱਲ ਗਏ ਤੇ ਆਪਾਂ ਕਿਹੜੀ ਚੀਜ਼ ਆ ਕਿ ਜਿਹੜੀ ਚੀਜ਼ ਆਪਾਂ ਇੱਥੇ ਮਨਾ ਨਹੀਂ ਸਕਦੇ ਗੇ। ਭਰਾਵੋ, ਸਾਡੇ ਦੇ ਜਿਹੜੇ ਕਾਨੂੰਨ ਸਰਕਾਰ ਨੇ ਨਵੇਂ ਲਿਆਂਦੇ, ਜਿਹੜੇ ਪਹਿਲਾਂ ਤਿੰਨ ਲਿਆਂਦੇ ਸੀ, ਉਹਨਾਂ ਦੀ ਪਹਿਲਾਂ ਸੁਣ ਲਓ। ਅਸੀਂ ਸਵਾ ਸਾਲ ਬੈਠ ਕੇ ਬਹਾਦਰਗੜ੍ਹ ਦਿੱਲੀ, ਉੱਥੇ ਸਵਾ ਸਾਲ ਬੈਠ ਕੇ ਭਰਾਵੋ ਉੱਥੋਂ ਰੱਦ ਕਰਾ ਕੇ ਲਿਆਂਦੇ ਸੀ, ਜਿਹਨਾਂ ਦੇ ਵਿੱਚੋਂ ਇੱਕ ਬਿਜਲੀ ਸੋਧ ਬਿੱਲ ਸੀ, ਤੁਹਾਡੇ ਚਿੱਪ ਵਾਲੇ ਮੀਟਰ, ਜਿਹੜੇ ਕਿ ਚਿੱਪ ਵਾਲੇ ਮੀਟਰ ਅੱਜ ਤੁਹਾਡੇ ਘਰਾਂ ਦੇ ਵਿੱਚ ਲੱਗੀ ਜਾਂਦੇ ਆ। ਅਸੀਂ ਉਹਨਾਂ ਦਾ ਵਿਰੋਧ ਕਰਦੇ ਆ, ਕਿਉਂਕਿ ਉਹਨਾਂ ਦਾ ਇਹ ਅਸੂਲ ਹੈ ਕਿ ਉਹਨਾਂ ਦੇ ਵਿੱਚ ਜੇ ਪੈਸੇ ਪਾਓਗੇ ਤਾਂ ਤਾਂ ਚੱਲੂਗਾ, ਤੁਹਾਡੇ ਨਾਲ ਲਿਹਾਜ਼ ਨਹੀਂ ਕਰਨੀ। ਅਸੀਂ ਜਿਵੇਂ ਮੋਬਾਈਲ ਦੇ ਵਿੱਚ ਨੈੱਟ ਪਵਾਉਂਦੇ ਹੋ, ਉਨੇ ਉਸੇ ਜਗ੍ਹਾ ਤੁਹਾਨੂੰ ਇਹਦਾ ਨੈੱਟ ਪਵਾਉਣਾ ਪਿਆ ਕਰਨਾ ਬਿਜਲੀ ਦਾ। ਜਿੰਨੀ ਤੁਸੀਂ ਬਿਜਲੀ ਪਵਾਓਗੇ, ਉਨੀ ਚੱਲਣੀ ਹੈ। ਤੁਹਾਡਾ ਰਿਸ਼ਤੇਦਾਰ, ਤੁਹਾਡਾ ਭੈਣ ਭਰਾ, ਤੁਹਾਡਾ ਭਣੋਈਆ, ਕੋਈ ਵੀ ਆ ਕੇ ਰੋਟੀ ਖਾਈ ਜਾਂਦਾ ਹੋਇਆ ਤੇ ਆਪਾਂ ਲਾਈਟ ਨੇ ਲਿਹਾਜ਼ ਨਹੀਂ ਕਰਨੀ ਗੀ। ਉਹਨੇ ਆਪਦਾ ਟਾਈਮ ਦੇ ਸਮਾਪਤ ਹੋ ਜਾਣਾ ਜਦੋਂ ਪੈਸੇ ਮੁੱਕ ਗਏ। ਭਰਾਵੋ, ਇਹੋ ਜਿਹੀਆਂ ਸਰਕਾਰਾਂ ਆਈਆਂ ਕਿ ਸਾਡੇ ਤੇ ਯਕੀਨ ਨਹੀਂ ਰਿਹਾ। ਅਸੀਂ ਤਿੰਨ ਤਿੰਨ ਬਿੱਲ ਇਕੱਠੇ ਭਰਦੇ ਰਹੇ ਆ, ਕਿ ਇੱਕ ਬਿੱਲ ਨਹੀਂ ਪੈਸੇ ਭਰੇ ਗਏ ਤਾਂ ਦੂਜਾ ਬਿੱਲ ਭਰ ਦਿੰਦੇ ਸੀ। ਇਹ ਗੁਲਾਮੀ ਦੀਆਂ ਨਿਸ਼ਾਨੀਆਂ ਹੈ, ਜਿਹੜਾ ਕਿ ਤੁਹਾਡੇ ਤੇ ਆਹ ਚੀਜ਼ਾਂ ਆਈ ਜਾਂਦੀਆਂ। ਜਿਹੜੇ ਸਾਡੇ, ਅਸੀਂ ਉੱਥੇ ਖਨੌਰੀ ਕਿਉਂ ਗਏ? ਅਸੀਂ ਉੱਥੇ ਐਮਐਸਪੀ ਕਾਨੂੰਨ, ਤੁਹਾਡੀ ਸਵਾਮੀਨਾਥਨ, ਤੁਹਾਡਾ ਕਰਜ਼ਾ ਮੁਕਤੀ ਦੇ ਖਾਤਰ ਗਏ ਸੀ ਭਰਾਵੋ। ਉੱਥੇ ਇਹਨਾਂ ਚੀਜ਼ਾਂ ਦੀ ਖਾਤਰ ਗਏ ਤੇ ਸਾਡੇ ਜਾਂਦਿਆਂ ਨੂੰ ਅੱਗੇ ਕੰਧਾਂ ਕੱਢੀਆਂ ਗਈਆਂ। ਉਹਨਾਂ ਨੇ ਕੰਧਾਂ ਕਿਉਂ ਕੱਢੀਆਂ? ਕਿ ਸਾਨੂੰ ਦੱਬੇ ਕੁਚਲੇ ਲੋਕ ਸਮਝ ਕੇ ਕੱਢੀਆਂ, ਕਿਉਂਕਿ ਅਸੀਂ ਪ੍ਰਧਾਨ ਮੰਤਰੀ ਬਣਾਇਆ, ਐਮਪੀ ਜਿਤਾ ਕੇ ਭੇਜੇ, ਅਸੀਂ ਆਪਣੀ ਦਿੱਲੀ ਦੇ ਵਿੱਚ ਜਾਂ ਜਾਣ ਦੇ ਜੋਗਰੇ ਵੀ ਹੈ ਨਹੀਂਗੇ। ਜਿਹੜੇ ਲੋਕ ਉਹਨਾਂ ਦਾ ਹੱਥ ਮਿਲਿਆ ਸੀਗਾ, ਉਹ ਜਾ ਕੇ ਵੀ ਆਏ ਆ, ਤੁਹਾਨੂੰ ਆਪ ਨੂੰ ਹੀ ਪਤਾ ਹੋਊਗਾ, ਮਿਲ ਕੇ ਆਏ ਆ। ਭਰਾਵੋ, ਇਹ ਸਰਕਾਰਾਂ ਆ ਕੇ ਕਰਦੀਆਂ ਕੀ? ਹੇਰਾ ਫੇਰੀ 420। ਜਦੋਂ ਕਿ ਅਸੀਂ ਉੱਥੇ ਬੈਠੇ ਸੀ, ਮੋਦੀ ਨੇ ਸ੍ਰੀ ਗੁਰੂ ਨਾਨਕ ਦੇਵ ਦੇ ਜਨਮ ਦਿਨ ਤੇ ਮਾਫੀ ਮੰਗ ਕੇ ਇਹ ਕਾਨੂੰਨ ਵਾਪਸ ਲਏ ਸੀ। ਉਹਨਾਂ ਕਾਨੂੰਨਾਂ ਨੂੰ ਫੇਰ ਲਾਗੂ ਕਰਕੇ ਤੁਹਾਡੇ ਦੇ ਜਿਹੜੇ ਚਿੱਪ ਵਾਲੇ ਮੀਟਰ ਭਰਾਵੋ ਲੱਗੀ ਜਾਂਦੇ ਆ। ਇਹ ਹੇਰਾ ਫੇਰੀ ਤਾਂ 420 ਸਰਕਾਰ ਨੂੰ ਕਹਿੰਦੇ ਆ, ਕਿਉਂਕਿ ਝੂਠ ਮਾਰ ਕੇ ਸਾਡੇ ਤੋਂ ਉੱਥੇ ਸ੍ਰੀ ਗੁਰੂ ਨਾਨਕ ਦੇਵ ਦੇ ਜਨਮ ਦਿਨ ਤੇ ਸਹੁੰ ਖਾ ਕੇ ਤੇ ਉਹ ਮੋੜ ਕੇ ਵਾਪਸ ਲੈ ਕੇ ਗਿਆ। ਉਹਨਾਂ ਦੂਹਰੀ ਵਾਰ ਲਾਇਆ, ਜਿਹੜੇ ਕਿ ਸਾਡੇ ਲਈ ਅੱਜ ਤਿੰਨ ਕਾਨੂੰਨ ਫੇਰ ਆ ਰਹੇ ਆ। ਉਹ ਭਰਾਵੋ, ਜਿਹੜੇ ਅਸੀਂ ਸੜਕਾਂ ਤੇ ਖੜੇ ਆ, ਸਾਨੂੰ ਸੜਕਾਂ ਤੋਂ ਰੋਕਣ ਵਾਸਤੇ, ਕਿਉਂਕਿ ਅਸੀਂ ਆਪਣਾ ਹੱਕ ਨਾ ਮੰਗ ਸਕੀਏ ਇਹ ਸਰਕਾਰਾਂ ਤੋਂ। ਇਹ ਸਰਕਾਰਾਂ ਨੇ ਸਾਨੂੰ ਦਿੱਤਾ ਕੀ ਆ? ਇੱਕ ਸਾਨੂੰ ਚਿੱਟਾ ਦਿੱਤਾ, ਇੱਕ ਸਾਨੂੰ ਜਹਾਜ਼ ਦਿੱਤੇ, ਸਾਡੇ ਬੱਚਿਆਂ ਵਾਸਤੇ ਬਾਹਰ ਨੂੰ ਤੁਰੇ ਜਾਂਦੇ ਆ। ਸਾਡਾ ਪੰਜਾਬ ਖਾਲੀ ਹੋ ਗਿਆ, ਸਾਡੇ ਪੁੱਤ ਟੀਕੇ ਲਾ ਲਾ ਕੇ ਮਰ ਗਏ ਆ। ਉਧਰਲੇ ਪਾਸੇ ਸਰਕਾਰਾਂ ਦਾ ਧਿਆਨ ਨਹੀਂਗਾ। ਸਰਕਾਰਾਂ ਭਰਾਵੋ ਇਹ ਕੁਛ ਹੀ ਕਰਦੀਆਂ ਹੁੰਦੀਆਂ ਜੇ ਸਰਕਾਰਾਂ ਨੇ ਹੋਰ ਕੀ ਕਰਨਾ ਦੱਸੋ? ਕਿਉਂਕਿ ਇਹਨਾਂ ਦਾ ਲੁੱਟਣਾ ਤੇ ਕੁੱਟਣਾ। ਅਸੀਂ ਜਿਹੜਾ ਕਿ ਡੰਡਾ ਤੇ ਝੰਡਾ ਸਾਡਾ ਪਿਆ ਹੀ ਰਹਿਣਾ, ਕੋਈ ਵੀ ਸਰਕਾਰ ਹੋਵੇ ਸਾਡੇ ਲਈ, ਉਹ ਅਕਾਲੀ ਹੋਣ, ਕਾਂਗਰਸੀ ਹੋਵੇ, ਆਮ ਵਾਲਾ ਹੋਵੇ। ਹੁਣ ਜਿਹੜੇ ਕਿ ਸਾਡੇ ਐਮਪੀ ਸਾਡੇ ਹੱਕ ਦੇ ਵਿੱਚ ਬੋਲੇ ਉੱਥੇ ਜਾ ਕੇ। ਅੱਗੇ ਭਰਾਵੋ ਤੁਹਾਡੀ ਕੋਈ ਗੱਲ ਨਹੀਂ ਕਰਦਾ ਸੀਗਾ, ਅੱਜ ਤੁਹਾਡੀ ਗੱਲ ਉੱਥੇ ਸਦਨ ਦੇ ਵਿੱਚ ਆਉਂਦੀ ਹੈ। ਜਿਹੜਾ ਕਿ ਐਮਪੀ ਉੱਥੇ ਬੋਲਦਾ ਤੁਹਾਡੀ ਸਰਕਾਰ ਜਿਹੜੀ ਕਿ ਕਿਸਾਨੀ ਤੋਂ ਬੋਲਦਾ, ਤੇ ਕਿਸਾਨੀ ਦਾ ਇੱਕ ਏਕਾ ਜਿਹੜਾ ਕਿ ਮੋਦੀ ਨੂੰ ਸਬਕ ਸਿਖਾਇਆ ਗਿਆ, ਜਿਹੜਾ ਕਿ ਕਹਿੰਦਾ ਸੀ 400 ਪਾਰ, ਉਹ ਅੱਜ ਉਹਦੀ ਲੰਗੜੀ ਸਰਕਾਰ ਬਣਾ ਕੇ ਦਿੱਤੀ ਤੁਸੀਂ। ਇਸ ਵਾਸਤੇ ਦਿੱਤੀ ਕਿ ਉਹਨੂੰ ਸਬਕ ਸਿਖਾਇਆ, ਸਾਡੇ ਨਾਲ ਤੂੰ ਝੂਠੇ ਵਾਅਦੇ ਕਰਕੇ ਮੁੱਕਰ ਕੇ ਗਿਆ ਸੀ ਤੇ ਸਰਕਾਰ ਉਹਦੀ ਲੰਗੜੀ ਬਣਾ ਕੇ ਦਿੱਤੀ। ਅੱਜ ਉਹ ਕਿਸੇ ਦੇ ਸਹਾਰੇ ਖੜੀ ਹੈ ਪੰਜਾਬ ਦੇ ਨਾਲ, ਫਿਰ ਵੀ ਉਹ ਦਰਿਆਉ ਕਰ ਗਿਆ, ਸਾਨੂੰ ਮਗਰਲੇ ਵਾਰ ਕੋਈ ਦਿੱਤਾ ਵੀ ਨਹੀਂ ਗਿਆ। ਹੁਣ ਮੈਂ ਬੇਨਤੀ ਕਰਦਾ ਬੱਬੂ ਸਿੰਘ ਮਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿਸਾਨ ਵੀਰੋ, ਪਹਿਲਾਂ ਆਪਾਂ ਗੁਰੂ ਮਹਾਰਾਜ ਦਾ ਜੋ ਨਾਰਾ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ।